ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਸ ਕਰਦੇ ਆ ਬਾਈ ਠੀਕ ਠਾਕ ਹੋਵੋਗੇ ਸਾਰੇ ਜਣੇ। ਤੇ ਭਰਾਵਾਂ ਨੂੰ ਅਪੀਲ ਆਈ, ਬੇਨਤੀ ਆ ਕਿ ਸਾਡੀਆਂ ਨਾ ਲੜੋ ਨਾ, ਲੜੋ ਨਾ ਯਾਰ। ਮੈਂ ਕਿ ਤੁਹਾਨੂੰ ਪਤਾ ਹੀ ਹੈ ਤੁਹਾਨੂੰ ਹਨਾ, ਬੇਜ਼ੁਬਾਨ ਜਾਨਵਰਾਂ ਦੀ ਮਦਦ ਕਰਦੇ ਅਸੀਂ ਜਿੰਨੇ ਜੋਗੇ ਹੈਗੇ ਹਨਾ। ਚਲੋ ਤੁਸੀਂ ਫੀਡ ਵਗੈਰਾ ਭੇਜ ਦਿੰਦੇ ਹੋ ਤੇ ਪਾ ਦਿੰਦੇ ਆ ਜੀ ਅਸੀਂ। ਤੇ ਬਈ ਆਹ ਗੋਲੀਆਂ ਤੇ ਇਹ ਗੋਲੀਆਂ ਭੇਜਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਇਹ ਚਿੱਚੜਾਂ ਤੋਂ ਤੇ ਪਿੱਸੂਆਂ ਤੋਂ ਬਈ ਦਿੰਨੇ ਆ ਅਸੀਂ ਗੋਲੀਆਂ। ਇਹਦੇ ਨਾਲ ਚਿੱਚੜ ਨਹੀਂ ਰਹਿੰਦੇ ਬੇਜ਼ੁਬਾਨਾਂ ਦੇ ਹਨਾ, ਮਰ ਜਾਂਦੇ ਆ, ਪਿੱਸੂ ਨਹੀਂ ਰਹਿੰਦੇਗੇ। ਤੇ ਬੇਜ਼ੁਬਾਨਾਂ ਦੀ ਬਈ ਮਦਦ ਕਰਿਆ ਕਰੋ ਵੱਧ ਤੋਂ ਵੱਧ, ਬੇਸਹਾਰਾ ਬੱਚਿਆਂ ਦੀ ਹੈਲਪ ਕਰਿਆ ਕਰੋ, ਮਦਦ ਕਰਿਆ ਕਰੋ ਵੱਧ ਤੋਂ ਵੱਧ ਜਿੰਨੇ ਜੋਗੇ ਹੁੰਦੇ ਹੋ ਤੁਸੀਂ। ਤੇ ਸਾਡੀ ਵੀ ਨਾਲ ਬਈ ਜਿੰਨੇ ਜੋਗੇ ਹੁੰਦੇ ਹਨਾ ਕਰਿਆ ਕਰੋ ਵੱਧ ਤੋਂ ਵੱਧ। ਬਸ ਤੈਨੂੰ ਮਿਲ ਗਈ, ਤੂੰ ਖਾ ਲਈ, ਯਾਦ ਰੱਖਿਆ ਜੀ ਕਿਹਨੇ ਕਿਹਨੇ ਖਾ ਲਈ। ਤੇ ਆਪਾਂ ਗੋਲੀਆਂ ਦੇਈ ਜਾਂਦੇ ਬਈ, ਆਹ ਦੇਣੀਆਂ ਸੀਗੀਆਂ ਓਏ, ਆਹ ਦੇਣੀਆਂ ਸੀਗੀਆਂ।
ਆਹ ਕਿਹੜੀਆਂ?
ਆਹ ਚੱਲ ਕੋਈ ਨਹੀਂ, ਉਹ ਵੀ ਹੈ ਤਾਂ ਉਹਨਾਂ ਵਾਲੀਆਂ ਤੇ ਚਲੋ ਕੋਈ ਗੱਲ ਨਹੀਂ, ਆਹ ਦੇਣੀਆਂ ਸੀ, ਗਲਤ ਹੋ ਗਿਆ, ਚੱਲ ਕੋਈ ਨਹੀਂ ਦੁਬਾਰਾ ਦੇ ਦਿੰਦੇ ਆ। ਤੇ ਬਈ ਮਦਦ ਕਰਿਆ ਕਰੋ ਸਾਡੀ ਵੀ ਤੁਸੀਂ ਵੱਧ ਤੋਂ ਵੱਧ। ਆਪਾਂ ਜਗ੍ਹਾ ਲੈਣੀ ਇਹਨਾਂ ਵਾਸਤੇ ਤੇ ਸ਼ੈਲਟਰ ਬਣਾਉਣਾ, ਤੇ ਵੱਧ ਤੋਂ ਵੱਧ ਜਿੰਨੇ ਕੁ ਜੋਗਾ ਕੋਈ ਹੁੰਦਾ ਹੈ ਨਾ, ਵੱਧ ਤੋਂ ਵੱਧ ਘੱਟ ਤੋਂ ਘੱਟ ਖਿੱਚ ਕੇ ਮੇਰਾ ਭਰਾ ਭੈਣਾਂ ਨੂੰ ਵੀ ਅਪੀਲ ਆ ਵੀ ਵੱਧ ਤੋਂ ਵੱਧ ਜਿੰਨੇ ਵੀ ਤੁਸੀਂ ਕਰ ਸਕਦੇ ਹੋ ਜੀ ਤੇ ਕਰਿਆ ਕਰੋ ਬਈ। ਇਹ ਆਪਾਂ ਇਹ ਬੇਜ਼ਬਾਨਾਂ ਨੂੰ ਬਹੁਤ ਵੱਡੀ ਆਸ ਹੁੰਦੀ ਬਈ ਇਹਨਾਂ ਨੂੰ ਆਪਣੇ ਤੋਂ। ਇੱਧਰ ਹਾਲ ਨਹੀਂ, ਇਹਨੂੰ ਆਹ ਦੇਣੀ ਹੈ, ਲੈ ਖਾ ਲਾ, ਲੈ ਖਾ ਲਾ, ਖਾ ਲਾ।
ਇਹਨੂੰ ਦੇਤਾ।
ਤੇ ਇਹਨਾਂ ਨੂੰ ਬਹੁਤ ਵੱਡੀ ਆਸ ਹੁੰਦੀ ਆਪਣੇ ਤੋਂ ਹਨਾ, ਵੀ ਇਨਸਾਨ ਆ, ਸਾਡੀ ਮਦਦ ਕਰਨਗੇ, ਸਾਨੂੰ ਕੁਝ ਪਾਉਣਗੇ। ਇਹਨੂੰ ਪਰੇ ਲੈ ਕੇ ਜਾ, ਕਰਨੀ ਕਰਨੀ ਤੂੰ ਇਹਨੂੰ ਪਰੇ ਲੈ ਜਾ। ਤੇ ਇਹਨਾਂ ਨੂੰ ਬਹੁਤ ਆਸ ਹੁੰਦੀ ਹੈ ਜੀ ਆਪਣੇ ਤੋਂ। ਨਾ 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 ਯਾਰ, ਇੱਧਰ ਆ ਤੂੰ, ਇੱਧਰ ਆ, ਤੈਨੂੰ ਸੁਣਦਾ ਨਹੀਂ ਤੈਨੂੰ ਇੱਕ ਵਾਰੀ ਦੇਖ ਕੇ। ਲੈ ਫੜਾ ਗੋਲੀ। ਤੇ ਬਾਈ ਕਰਿਆ ਕਰੋ ਵੱਧ ਤੋਂ ਵੱਧ ਯਾਰ ਬੇਜ਼ਬਾਨਾਂ ਦੀ। ਉਹ ਦੂਜੀ ਕੱਢਣੀ ਸੀ ਭਰਾਵਾ, ਕੀ ਯਾਰ ਤੁਸੀਂ ਤਾਂ ਮੈਨੂੰ ਵੀ ਕਮਲ ਲਾ ਲੈਂਦੇ ਹੋ ਤੁਸੀਂ। ਤੈਨੂੰ ਮੈਂ ਕਿਹਾ ਗੋਲੀ ਨਹੀਂ ਦੇਣੀ ਗੀ, ਆਹ ਦੇਣੀ ਹੈ, ਆਹ ਕੱਢ ਕੇ ਦਿਆ ਕਰ। ਕਰਨੀ ਤੂੰ ਫੜ ਯਾਰ, ਆਹ ਇੱਕ ਇੱਕ ਗੋਲੀ ਕੱਢ ਕੇ ਦੇਈ ਚਲੋ। ਤੇ ਇਹ ਬਾਈ ਗੋਲੀਆਂ ਵੀ ਕੋਈ ਭੈਣ ਭਰਾ ਜਾਂ ਸਾਨੂੰ ਭੇਜ ਸਕਦਾ ਕੋਈ, ਜਿੰਨੀਆਂ ਵੀ ਭੇਜ ਸਕਦਾ ਹਨਾ, ਵੱਧ ਤੋਂ ਵੱਧ ਘੱਟ ਤੋਂ ਘੱਟ, ਕਿਉਂਕਿ ਸਾਡੇ ਕੋਲੇ ਤੁਹਾਨੂੰ ਪਤਾ ਹੀ ਹੈ ਵੀ ਬੱਚੇ ਬਹੁਤ ਹੁੰਦੇ ਆ, ਇਹਨਾਂ ਨੂੰ ਗੋਲੀਆਂ ਦੇਣੀਆਂ ਪੈਂਦੀਆਂ ਕਿਉਂਕਿ ਚਿੱਚੜਾਂ ਨਾਲ ਬਈ ਭਰੇ ਪਏ ਆ ਸਾਰੇ। ਤੇ ਮੈਂ ਤੁਹਾਨੂੰ ਦਿਖਾ ਨਹੀਂ ਸਕਦਾਗਾ ਪੂਰੀ ਚੰਗੀ ਤਰ੍ਹਾਂ, ਕਿਉਂਕਿ ਮੁੜ ਕੇ ਵੀਡੀਓ ਬੰਦ ਕਰ ਦਿੰਦੇ ਆ, ਫੇਸਬੁੱਕ ਵਾਲੇ ਵੀ ਬੰਦ ਕਰ ਦਿੰਦੇ ਆ। ਤੇ ਆ ਗੋਲੀਆਂ ਨਿੱਕੀਆਂ ਨਿੱਕੀਆਂ ਵੱਟ ਕੇ ਦੇਈ ਜਾਂਦੇ ਆ। ਤੇ ਬਸ ਮੈਂ ਅਪੀਲ ਆਹੀ ਹੁੰਦੀ ਬਈ ਯਾਰ ਵੀ ਸਪੋਰਟ, ਚੰਗਾ ਕੰਮ ਜੇ ਕੋਈ ਕਰਨ ਦੀ ਕੋਸ਼ਿਸ਼ ਕਰਦਾ ਹਨਾ, ਉਹਨੂੰ ਸਪੋਰਟ ਬਹੁਤ ਘੱਟ ਲੋਕ ਕਰਦੇ ਆ। ਤੇ ਤੁਸੀਂ ਕਰਿਆ ਕਰੋ ਸਪੋਰਟ ਵੱਧ ਤੋਂ ਵੱਧ। ਕੋਈ ਵੀ ਚੰਗਾ ਕੰਮ ਕਰਦਾ, ਮੈਂ ਨਹੀਂ ਕੋਈ ਹੋਰ ਕਰਦਾ ਹਨਾ, ਜੋ ਵੀ ਤੁਹਾਨੂੰ ਲੱਗਦਾ ਵੀ ਇਹਦੀ ਸਪੋਰਟ ਕਰਨੀ ਚਾਹੀਦੀ, ਉਹਦੀ ਕਰਿਆ ਕਰੋ। ਤੇ ਸਾਡੀ ਚਲੋ ਨਾ ਜੇ ਕੋਈ ਜਾਨਵਰਾਂ ਦੀ ਬੇਸਹਾਰਾ ਬੱਚਿਆਂ ਦੀ ਮਦਦ ਕਰਦਾ ਹਨਾ, ਉਹਦੀ ਕਰਿਆ ਕਰੋ। ਕਿਉਂਕਿ ਅੰਗਹੀਣ ਵਾਸਤੇ ਆਪਾਂ ਜਗ੍ਹਾ ਲੈਣੀ ਆ ਬਈ, ਵੀ ਜਿਹੜੇ ਅੰਗਹੀਣ ਬੱਚੇ ਆ, ਜਿਵੇਂ ਸਾਨੂੰ ਬਠਿੰਡੇ ਛੱਡ ਕੇ ਆਉਣਾ ਪੈਂਦਾ, ਕਿਤੇ ਹੋਰ ਦੂਰ ਜਾਣਾ ਪੈਂਦਾ, ਤੇ ਗੱਡੀਆਂ ਦੇ ਕਿਰਾਏ ਭਾੜੇ ਦੀ ਬਹੁਤ ਔਖੀ ਹੋ ਜਾਂਦੀ ਹੈ।
ਤੇ ਕੋਸ਼ਿਸ਼ ਅਸੀਂ ਇਹ ਕਰਦੇ ਵੀ ਕਿਉਂ ਨਾ ਹੁਣੇ ਤੋਂ ਲੱਗ ਜਾਈਏ ਹਨਾ, ਹੌਲੀ ਹੌਲੀ ਕਰਕੇ ਆਪਾਂ ਜਗ੍ਹਾ ਲੈ ਲਈਏ ਇਹਨਾਂ ਵਾਸਤੇ ਤੇ ਆਪਾਂ ਵੀ ਸ਼ੈਲਟਰ ਬਣਾ ਲਈਏ ਤਾਂ ਕਿ ਬੇਸਹਾਰਾ ਬੱਚੇ ਕੋਈ ਸੜਕਾਂ ਤੇ ਮਰਨ ਨਾ ਹਨਾ, ਭੁੱਖੇ ਨਾ ਮਰਨ, ਕੋਈ ਇਲਾਜ ਤੋਂ ਬਿਨਾਂ ਨਾ ਮਰੇ। ਤਾਂ ਆਪਣੀ ਇਹੀ ਹੁੰਦੀ ਹੈ ਵੀ ਬਈ ਯਾਰ ਵੀ ਇਲਾਜ ਤੋਂ ਬਿਨਾਂ ਨਾ ਕੋਈ ਮਰ ਜੇ। ਤੇ ਬਸ ਕਈ ਵਾਰੀ ਮਨ ਦੁਖੀ ਹੋ ਜਾਂਦਾ ਵੀ ਯਾਰ ਫੀਡ ਖਤਮ ਹੋ ਰਹੀ ਹੈ ਹਨਾ ਸਾਡੇ ਕੋਲੇ, ਤੇ ਪਤਾ ਨਹੀਂ ਫੀਡ ਦੀ ਕੋਈ ਮਦਦ ਸਾਨੂੰ ਮਿਲੂਗੀ ਜਾਂ ਨਹੀਂ ਮਿਲੂਗੀ। ਤੇ ਹੁਣ ਇੰਨੇ ਬੱਚੇ ਆ ਤਾਂ ਜਦੋਂ ਭੁੱਖੇ ਜਾਣਗੇ ਘਰੋਂ ਤੇ ਬੜਾ ਮਨ ਵੀ।